ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਣੇ ਕੋਲ ਆਏ ਜੀ Ramtex ਦੇ ਸੂਟ ਕਾਟਨ ਦੇ। ਇਹਨਾਂ ਵਿੱਚ ਕੋਈ ਲਾਈਨਿੰਗ ਨਹੀਂ ਲੱਗਣੀ ਹੁੰਦੀ। ਬਹੁਤ ਸੋਹਣੇ ਸੋਹਣੇ ਸੂਟ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਇਹਨਾਂ ਦੇ ਨਾਲ, ਕਿਸੇ ਨਾਲ pure ਦਾ dappta, ਕੋਈ womade ਦਾ, Ramtex ਦਾ, ਸਾਰਾ ਮਿਕਸ ਮਾਲ ਆ ਜੀ ਇਹ। ਜਿੱਦਾਂ ਸਿੰਗਲ ਸਿੰਗਲ ਰਹਿ ਗਏ ਆਪਣੇ ਕੋਲ, ਕੋਈ ਡਬਲ ਵੀ ਆ, ਕੋਈ ਤਿੰਨ ਵੀ ਹੋਊਗੇ। ਜਿਹਨੂੰ ਜਿਹਨੂੰ ਪਸੰਦ ਆ ਉਹ ਆਪਣੇ ਤੋਂ ਖਰੀਦ ਸਕਦਾ, ਬਾਏ ਕਰ ਸਕਦਾ। ਇਹ ਕਾਟਨ ਇੰਨੀ ਕੁ ਸੋਹਣੀ ਹੁੰਦੀ ਹੈ, ਇਹ 'ਚ ਲਾਈਨਿੰਗ ਨਹੀਂ ਲੱਗਣੀ ਤੇ ਨਾ ਇਹਨੇ ਖੁੱਲ੍ਹਣਾ ਹੁੰਦਾ। ਜਿੱਦਾਂ ਨਾ ਕਾਟਨ ਲੂਜ਼ ਹੋ ਜਾਂਦੀ, ਬਹੁਤ ਭੈਣਾਂ ਨੂੰ ਉਲਾਂਭਾ ਹੁੰਦਾ ਵੀ ਮੈਂ ਸੂਟ ਲਿਆ ਸੀ ਉਹ ਖੁੱਲ੍ਹ ਗਿਆ ਜਾਂ ਇੱਦਾਂ ਭੀੜਾ ਹੋ ਗਿਆ। ਇਹੋ ਜਿਹਾ ਕੁਛ ਨਹੀਂ ਇਹਨਾਂ ਨੂੰ ਹੁੰਦਾ। ਇਹ ਬਹੁਤ ਸੋਹਣੇ ਸੋਹਣੇ ਪ੍ਰਿੰਟ। Ramtex ਇੱਕ ਬ੍ਰਾਂਡ ਆ, womade ਵੀ ਬਹੁਤ ਵੱਡਾ ਹੀ ਬ੍ਰਾਂਡ ਆ ਤੇ ਬਹੁਤ ਸੋਹਣੀ ਸੋਹਣੀ ਕਾਟਨ ਇਹਨਾਂ ਦੀ, ਬਹੁਤ ਮਲਾਈ ਵਰਗਾ ਕੱਪੜਾ। ਜਿਹਨੂੰ ਜਿਹਨੂੰ ਪਸੰਦ ਆ ਉਹ ਸਕਰੀਨਸ਼ਾਟ ਲਓ। ਇੱਧਰ ਦੋ ਆ ਗਏ ਜੀ, ਸਕਰੀਨਸ਼ਾਟ ਲਓ, ਸਾਡਾ WhatsApp number 8427843086 ਤੇ ਉੱਪਰ ਭੇਜ ਸਕਦੇ ਤੁਸੀਂ। ਇਹ ਸਾਰੇ ਚੰਗੇ ਬ੍ਰਾਂਡ ਦੇ ਹੀ ਹੈ। ਆ ਫਿਰ Masleen ਦਾ dappta ਆ ਗਿਆ। ਦੁਪੱਟੇ ਪੂਰੇ ਖੁੱਲ੍ਹੇ ਡੁੱਲੇ, ਮਿਲ ਮੇਡ ਸੌਦੇ ਆ ਨਾ। ਇਹ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ Ramtex ਦਾ ਕਿੱਦਾਂ ਦਾ ਬ੍ਰਾਂਡ ਆ ਜਾਂ womade ਦਾ ਕਿੱਦਾਂ ਦਾ ਬ੍ਰਾਂਡ ਆ। ਲਾਈਟ, ਡਾਰਕ, ਬਹੁਤ ਤਰ੍ਹਾਂ ਦੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।